ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਸਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਚੋਣਾਂ ਜਿੱਤਣ ਲਈ ਪਾਰਟੀਆਂ ਕੀ ਨਹੀਂ ਕਰਦੀਆਂ, ਸਭ ਕੁਝ ਦਾਅ ਤੇ ਲੱਗ ਜਾਂਦਾ ਹੈ। ਤੁਹਾਨੂੰ ਯਾਦ ਹੋਣਾ ਹੈ, ਕੁਝ ਮਹੀਨੇ ਪਹਿਲਾਂ ਹੀ ਬੜਾ ਵਿਵਾਦ ਹੋਇਆ ਸੀ। ਮਨੀਸ਼ ਸਿਸੋਦੀਆ ਨੇ ਪਾਰਟੀ ਦੀਆਂ ਮਹਿਲਾ ਵਰਕਰਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਸਾਮ, ਦਾਮ, ਦੰਡ, ਭੇਦ ਹਰ ਸੰਭਵ ਕੋਸ਼ਿਸ਼ ਕਰਨ ਦੇ ਲਈ ਕਿਹਾ ਸੀ। ਕੁਝ ਦੇਰ ਰੌਲਾ ਪੈਣ ਤੋਂ ਬਾਅਦ ਗੱਲ ਆਈ ਗਈ ਹੋ ਗਈ, ਨਵੀਆਂ ਸੁਰਖੀਆਂ ਬਣ ਗਈਆਂ। ਪੱਤਰਕਾਰ, ਬੁੱਧੀਜੀਵੀ ਕਿਸੇ ਹੋਰ ਮੁੱਦੇ ਤੇ ਸਰਕਾਰ ਨੂੰ ਭੰਡਣ ਲੱਗ ਪਏ, ਪਰ ਸਰਕਾਰ ਤੇ ਆਮ ਆਦਮੀ ਪਾਰਟੀ ਚੁੱਪਚਾਪ ਉਸੇ ਸਕੀਮ ਦੇ ਉੱਤੇ ਹੀ ਕੰਮ ਕਰਨ ਲੱਗੀ ਹੋਈ ਹੈ। ਇਹ ਉਸ ਗੱਲ ਨੂੰ ਨਹੀਂ ਭੁੱਲੇ। ਹੁਣ ਵੋਟਰਾਂ ਨੂੰ ਭਰਮਾਉਣ ਦੇ ਲਈ ਇੱਕ ਨਵੀਂ ਸਕੀਮ ਲਿਆਉਣ ਦੀ ਤਿਆਰੀ ਖਿੱਚੀ ਜਾ ਰਹੀ ਹੈ। ਅਕਾਲੀ ਭਾਜਪਾ ਸਰਕਾਰ ਵੇਲੇ ਦੀ ਇੱਕ ਮਸ਼ਹੂਰ ਸਕੀਮ ਆਟਾ ਦਾਲ ਸਕੀਮ ਨੂੰ ਇੱਕ ਕਦਮ ਹੋਰ ਅੱਗੇ ਲਿਜਾਣ ਦੀ ਤਿਆਰੀ ਹੈ। 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਲੋਕਾਂ ਨੂੰ ਖੁਸ਼ ਕਰਨ ਦੇ ਲਈ ਖਜ਼ਾਨਾ ਖਾਲੀ ਵਾਲੀ ਇਹ ਕੰਗਾਲ ਸਰਕਾਰ ਇੱਕ ਨਵੀਂ ਮੁਫਤ ਯੋਜਨਾ ਲਿਆਉਣ ਦੀ ਤਿਆਰੀ ਕਰ ਰਹੀ ਹੈ। ਸੂਬੇ ਦੇ ਲਾਭਪਾਤਰੀਆਂ ਨੂੰ ਕਣਕ ਤਾਂ ਪਹਿਲਾਂ ਹੀ ਮੁਫਤ ਵੰਡੀ ਜਾਂਦੀ ਹੈ, ਪਰ ਭਗਵੰਤ ਮਾਨ ਦੀ ਸਰਕਾਰ ਇਸ ਸਕੀਮ ਨੂੰ ਹੋਰ ਲੁਭਾਵਾਂ ਕਰਨ ਦੇ ਲਈ ਕਣਕ ਦੇ ਨਾਲ-ਨਾਲ ਦਾਲ, ਚਾਹ ਪੱਤੀ, ਚੀਨੀ, ਸਰ੍ਹੋਂ ਦਾ ਤੇਲ ਅਤੇ ਹਲਦੀ ਵੀ ਜੋੜਨ ਦੀ ਤਿਆਰੀ ਕਰ ਰਹੀ ਹੈ। ਇਸ ਯੋਜਨਾ ਨੂੰ ਇੱਕ ਨਵਾਂ ਰੂਪ, ਇੱਕ ਨਵਾਂ ਖਾਕਾ ਦੇਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਦੇ ਅੰਦਰਲੇ ਸੂਤਰ ਇਹ ਦੱਸਦੇ ਹਨ ਕਿ ਇਸ ਸਕੀਮ ਨੂੰ ਲਾਂਚ ਕਰਨ ਦੀ ਪੂਰੀ ਤਿਆਰੀ ਹੋ ਗਈ ਹੈ। ਬਸ ਨੈਸ਼ਨਲ ਕਨਵੀਨਰ arvindkejriwal ਦੀ ਹਰੀ ਝੰਡੀ ਨੂੰ ਉਡੀਕਿਆ ਜਾ ਰਿਹਾ ਹੈ। ਅੱਜ ਕੇਜਰੀਵਾਲ ਪੰਜਾਬ ਦੌਰੇ ਤੇ ਆ ਰਹੇ ਨੇ ਤੇ ਉਮੀਦ ਹੈ ਕਿ ਅੱਜ ਹੀ ਇਸ ਸਕੀਮ ਨੂੰ ਪ੍ਰਵਾਨਗੀ ਵੀ ਮਿਲ ਜਾਵੇਗੀ ਤੇ ਇੱਕ ਹੋਰ ਮੁਫਤ ਸਕੀਮ ਸੂਬੇ ਦੇ ਵੋਟਰਾਂ ਦੇ ਲਈ ਸਰਕਾਰ ਲਿਆਵੇਗੀ, ਜਿਸ ਦੇ ਨਾਲ ਸੂਬੇ ਦੇ ਖਜ਼ਾਨੇ ਦੇ ਉੱਪਰ ਹਰ ਸਾਲ ਲਗਭਗ 1000 ਕਰੋੜ ਦਾ ਜਿਹੜਾ ਬੋਝ ਹੈ ਉਹ ਵੱਧ ਜਾਵੇਗਾ। ਜਿਹੜੇ ਸੂਬੇ ਦੀ ਸਰਕਾਰ ਦੇ ਕੋਲ ਜ਼ਹਿਰ ਖਾਣ ਤੱਕ ਦੇ ਪੈਸੇ ਨਹੀਂ, ਉਹ ਪਹਿਲਾਂ ਹੀ ਮੁਫਤ ਸਕੀਮਾਂ ਕਈ ਚਲਾ ਰਹੀ ਹੈ। 300 ਯੂਨਿਟ ਹਰ ਮਹੀਨੇ ਬਿਜਲੀ ਦਿੱਤੀ ਜਾਂਦੀ ਹੈ, ਫ੍ਰੀ ਦਿੱਤੀ ਜਾਂਦੀ ਹੈ। ਉਸ ਦਾ ਸਾਲਾਨਾ ਬੋਝ ਹੀ ਪੰਜਾਬ ਦੇ ਖਜ਼ਾਨੇ ਦੇ ਉੱਪਰ 22,000 ਕਰੋੜ ਦਾ ਪੈਂਦਾ ਹੈ। ਔਰਤਾਂ ਦੇ ਲਈ ਮੁਫਤ ਬੱਸ ਸਫ਼ਰ ਦੀ ਜਿਹੜੀ ਸਕੀਮ ਚੱਲ ਰਹੀ ਹੈ, ਉਸ ਦਾ ਖਰਚਾ ਵੀ ਪੰਜਾਬ ਦੇ ਖਜ਼ਾਨੇ ਦੇ ਉੱਪਰ ਲਗਭਗ 600 ਕਰੋੜ ਰੁਪਇਆ ਸਾਲਾਨਾ ਉਸ ਦੇ ਉੱਪਰ ਖਰਚ ਹੁੰਦੇ ਨੇ। ਪੰਜਾਬ ਦੇ ਖਜ਼ਾਨੇ ਦੇ ਉੱਤੇ ਉਹਦਾ ਬੋਝ ਪੈਂਦਾ ਹੈ। ਇਸ ਤੋਂ ਇਲਾਵਾ ਜਿਹੜੀ ਸਿਹਤ ਬੀਮਾ ਯੋਜਨਾ, ਜੋ ਹਰ ਵਿਅਕਤੀ ਨੂੰ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਦੇਣ ਦਾ ਵਾਅਦਾ ਪੰਜਾਬ ਸਰਕਾਰ ਨੇ ਕੀਤਾ ਹੈ, ਉਸ ਦਾ ਬੋਝ ਖਜ਼ਾਨੇ ਦੇ ਉੱਪਰ ਕਿੰਨਾ ਪਏਗਾ, ਉਸ ਦੇ ਤਾਂ ਹਜੇ ਸਿਰਫ ਅਨੁਮਾਨ ਹੀ ਲਗਾਏ ਜਾ ਰਹੇ ਨੇ, ਅੰਦਾਜ਼ੇ ਹੀ ਲਗਾਏ ਜਾ ਰਹੇ। ਇੱਕ ਹੋਰ ਵਾਅਦਾ ਇਸ ਸਰਕਾਰ ਦਾ, ਜਿਸ ਨੂੰ ਪੂਰਾ ਕਰਨ ਦੇ ਲਈ ਹਰ ਪਾਸਿਓਂ ਦਬਾਅ ਪੈ ਰਿਹਾ ਹੈ ਸਰਕਾਰ ਦੇ ਉੱਤੇ, ਦਬਾਅ ਲਗਾਤਾਰ ਵੱਧ ਰਿਹਾ ਹੈ, ਉਹ ਹੈ ਔਰਤਾਂ ਨੂੰ ਹਰ ਮਹੀਨੇ 1100 ਰੁਪਏ ਦੇਣ ਦਾ। ਜਿਵੇਂ ਕਿ ਕਿਹਾ ਜਾ ਰਿਹਾ ਹੈ, ਸਰਕਾਰ ਵੱਲੋਂ ਹੀ ਐਲਾਨ ਕੀਤਾ ਗਿਆ ਸੀ ਕਿ ਅਗਲੇ ਬਜਟ ਦੇ ਵਿੱਚ ਇਹ ਸਕੀਮ ਵੀ ਲਾਗੂ ਕਰ ਦਿੱਤੀ ਜਾਵੇਗੀ। ਫਰਵਰੀ ਜਾਂ ਮਾਰਚ ਤੋਂ ਬਾਅਦ ਸੂਬੇ ਦੀਆਂ ਔਰਤਾਂ ਦੇ ਖਾਤਿਆਂ ਦੇ ਵਿੱਚ ਇਹ 1100 ਰੁਪਇਆ ਜਾਂ 1000 ਰੁਪਇਆ ਪੈਣ ਲੱਗ ਜਾਏਗਾ ਤੇ ਇਸ ਸਕੀਮ ਦਾ ਜਿਹੜਾ ਸਿੱਧਾ ਬੋਝ ਜੋ ਪੰਜਾਬ ਦੇ ਖਜ਼ਾਨੇ ਦੇ ਉੱਪਰ ਪੈਣਾ ਹੈ, ਉਹ ਵੀ ਸਾਲਾਨਾ 12,000 ਕਰੋੜ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਹਰ ਸਾਲ 12,000 ਕਰੋੜ ਰੁਪਇਆ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਮੁਫਤ ਦੇਣ ਦੇ ਜਿਹੜੀ ਸਕੀਮ ਹੈ, ਉਸ ਦੇ ਉੱਤੇ ਆਏਗਾ। ਹੁਣ ਸੂਬੇ ਦੇ ਵਿੱਤੀ ਹਾਲਾਤ ਕਿਹੋ ਜਿਹੇ ਨੇ, ਇਸ ਦਾ ਅੰਦਾਜ਼ਾ ਤੁਸੀਂ ਪੰਜਾਬ ਦੇ ਵਿੱਤ ਮੰਤਰੀ ਦੇ ਜੁਲਾਈ ਦੇ ਬਿਆਨ ਤੋਂ ਹੀ ਲਾ ਸਕਦੇ ਹੋ, ਜਿੱਥੇ ਹਰਪਾਲ ਚੀਮਾ ਨੇ ਦੂਸਰੀ ਤਿਮਾਹੀ ਦੇ ਵਿੱਚ 8500 ਕਰੋੜ, 8500 ਕਰੋੜ ਕਰਜ਼ਾ ਲੈਣ ਦੀ ਗੱਲ ਕੀਤੀ ਸੀ, ਤਾਂ ਕਿ ਜੋ ਉਹਨਾਂ ਦੇ ਕਹਿਣ ਮੁਤਾਬਕ ਪਿਛਲੀਆਂ ਸਰਕਾਰਾਂ ਨੇ ਅਕਾਲੀ ਦਲ ਦੀ ਤੇ ਕਾਂਗਰਸ ਦੀ ਸਰਕਾਰ ਵੇਲੇ ਲਏ ਗਏ ਕਰਜ਼ੇ ਦੀ 3500 ਕਰੋੜ ਰੁਪਏ ਦੀ ਕਿਸ਼ਤ ਜਾਰੀ ਕੀਤੀ ਜਾ ਸਕੇ। ਉਸ ਦੇ ਵਾਸਤੇ 8500 ਕਰੋੜ ਰੁਪਇਆ ਇਹ ਸਰਕਾਰ ਨੇ ਕਰਜ਼ਾ ਲਿਆ ਸੀ। ਇਹਨਾਂ ਗੱਲਾਂ ਤੋਂ ਹੀ ਤੁਸੀਂ ਪੰਜਾਬ ਦਾ ਜਿਹੜਾ ਵਿੱਤੀ ਹਾਲਾਤ ਨੇ, ਉਸ ਦਾ ਅੰਦਾਜ਼ਾ ਲਗਾ ਸਕਦੇ ਹੋ। ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਉੱਪਰ 3,82,935 ਕਰੋੜ ਦਾ ਕਰਜ਼ਾ ਹੈ ਤੇ ਜੋ ਅਨੁਮਾਨ ਲਗਾਏ ਜਾ ਰਹੇ ਨੇ ਕਿ ਇਹ ਵਿੱਤੀ ਵਰ੍ਹਾ ਜਿਹੜਾ ਸਾਲ 2025-26 ਹੈ, ਉਸ ਦੇ ਖਤਮ ਹੁੰਦਿਆਂ ਹੁੰਦਿਆਂ ਜਿਹੜਾ ਪੰਜਾਬ ਉੱਪਰ ਕਰਜ਼ਾ ਹੈ, ਉਹ ਕੁੱਲ ਕਰਜ਼ਾ 4,17,136 ਕਰੋੜ ਤੱਕ ਪਹੁੰਚ ਜਾਵੇਗਾ। ਹੁਣ ਜਿਸ ਸੂਬੇ ਦੀ ਕੁੱਲ ਆਮਦਨ ਦਾ 40% ਹਿੱਸਾ ਸਿਰਫ ਪੁਰਾਣੇ ਕਰਜ਼ਿਆਂ ਦਾ ਵਿਆਜ ਤਾਰਨ ਦੇ ਵਿੱਚ ਹੀ ਲੰਘ ਜਾਂਦਾ ਹੋਵੇ, ਉੱਥੇ ਤੁਸੀਂ ਤਰੱਕੀ ਦੀ ਜਾਂ ਵਿਕਾਸ ਦੀ ਗੱਲ ਕਿਵੇਂ ਸੋਚ ਸਕਦੇ ਹੋ? ਇਸ ਦਾ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ। ਇਸੇ ਲਈ ਹੀ ਪੰਜਾਬ ਸਰਕਾਰ ਨੂੰ ਹਰ ਕੰਮ ਦੇ ਲਈ ਕੇਂਦਰ ਸਰਕਾਰ ਦਾ ਮੂੰਹ ਦੇਖਣਾ ਪੈਂਦਾ ਹੈ। ਕੇਂਦਰ ਸਰਕਾਰ ਵੱਲ ਤੁਸੀਂ ਝਾਤ ਲਗਾ ਕੇ ਦੇਖਦੇ ਹੋ ਕਿ ਉੱਥੋਂ ਕੋਈ ਰਾਹਤ ਮਿਲੇਗੀ, ਉੱਥੋਂ ਕੋਈ ਪੈਕੇਜ ਮਿਲੇਗਾ, ਤਾਂ ਹੀ ਤੁਸੀਂ ਸੂਬੇ ਦਾ ਕੋਈ ਨਾ ਕੋਈ ਕੰਮ ਕਰਾ ਸਕੋਗੇ। ਪਰ ਜੋ ਕੇਂਦਰ ਦੇ ਨਾਲ ਰਿਸ਼ਤੇ ਨੇ, ਜੋ ਹਾਲਾਤ ਨੇ, ਉਹ ਵੀ ਸਾਰਿਆਂ ਨੂੰ ਪਤਾ ਹੀ ਨੇ। ਹਾਲ ਹੀ ਦੇ ਵਿੱਚ 800 ਕਰੋੜ ਦਾ ਇੱਕ ਫੰਡ ਜੋ ਕਿ ਸੜਕਾਂ ਦੀ ਮੁਰੰਮਤ ਦੇ ਲਈ ਖਰਚ ਹੋਣਾ ਸੀ, ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਅਧੀਨ 800 ਕਰੋੜ ਰੁਪਇਆ ਆਉਣਾ ਸੀ, ਉਸ ਨੂੰ ਵੀ ਕੇਂਦਰ ਸਰਕਾਰ ਦੇ ਵੱਲੋਂ ਰੋਕ ਦਿੱਤਾ ਗਿਆ, ਇਹ ਕਹਿ ਕੇ ਕਿ ਪੰਜਾਬ ਸਰਕਾਰ ਨੇ ਸਮੇਂ ਸਿਰ ਵੇਲਾ ਰਹਿੰਦਿਆਂ ਟੈਂਡਰ ਜਾਰੀ ਨਹੀਂ ਕੀਤੇ, ਇਸ ਕਰਕੇ ਉਹ ਫੰਡ ਵੀ ਰੋਕ ਦਿੱਤਾ ਗਿਆ ਹੈ। ਇਹ ਕੇਂਦਰ ਤੇ ਅਤੇ ਸੂਬਾ ਸਰਕਾਰ ਦੇ ਰਿਸ਼ਤੇ ਨੇ। ਹਰ ਵਾਰ ਪੰਜਾਬ ਸਰਕਾਰ ਕੇਂਦਰ ਵੱਲ ਮੂੰਹ ਕਰਕੇ ਦੇਖਦੀ ਹੈ ਕਿ ਉੱਥੋਂ ਕੋਈ ਪੈਸਾ ਆਏਗਾ, ਲੇਕਿਨ ਉੱਥੋਂ ਹਰ ਵਾਰ ਕਿਸੇ ਨਾ ਕਿਸੇ ਬਹਾਨੇ ਦੇ ਨਾਲ ਫੰਡ ਰੋਕ ਦਿੱਤੇ ਜਾਂਦੇ ਨੇ। ਜਿਹੜੀ ਰੱਸਾਕਸ਼ੀ ਹੈ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਵਿੱਚ, ਉਹ ਲਗਾਤਾਰ ਹਰ ਮੌਕੇ ਦੇ ਉੱਤੇ ਜਾਰੀ ਹੈ, ਚੱਲਦੀ ਰਹਿੰਦੀ ਹੈ। ਪੰਜਾਬ ਸਰਕਾਰ ਵੱਲੋਂ ਸਾਧਨ ਜੁਟਾਉਣ ਦੇ ਲਈ ਜੋ ਵੀ ਨੀਤੀਆਂ, ਜੋ ਵੀ ਯੋਜਨਾਵਾਂ ਬਣਾਈਆਂ ਗਈਆਂ, ਉਹ ਵੀ ਕਿਸੇ ਨਾ ਕਿਸੇ ਕਾਰਨ ਕਰਕੇ ਰੁਕ ਗਈਆਂ। ਚਾਹੇ ਉਹ ਲੈਂਡ ਪੂਲਿੰਗ ਪਾਲਿਸੀ ਜੋ ਲਿਆਂਦੀ ਗਈ ਸੀ, ਉਸ ਨੂੰ ਵੀ ਲੋਕਾਂ ਦੇ ਭਾਰੀ ਵਿਰੋਧ ਦੇ ਚੱਲਦਿਆਂ ਰੱਦ ਕਰਨਾ ਪਿਆ। ਤੇ ਹੁਣ ਸਰਕਾਰ ਦੀ ਇੱਕੋ ਇੱਕ ਉਮੀਦ ਹੈ ਕਿ ਜਿਹੜੀਆਂ ਸਰਕਾਰੀ ਜਾਇਦਾਦਾਂ ਨੇ, ਉਹਨਾਂ ਨੂੰ ਵੇਚ ਕੇ ਸਰਮਾਇਆ ਇਕੱਠਾ ਕੀਤਾ ਜਾ ਸਕੇ। ਇੱਕ ਸਕੀਮ ਹੈ Optimum Utilization of Vacant Government Land, ਜਿਹੜੀ ਸਰਕਾਰੀ ਜ਼ਮੀਨਾਂ ਖਾਲੀ ਪਈਆਂ ਨੇ, ਉਹਨਾਂ ਦੀ ਸਹੀ ਵਰਤੋਂ ਕਿਵੇਂ ਕੀਤੀ ਜਾ ਸਕੇ, ਉਹਦੀ ਇੱਕ ਪਾਲਿਸੀ ਹੈ OUVGL, Optimum Utilization of Vacant Government Land। ਉਸ ਸਕੀਮ ਦੇ ਤਹਿਤ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ, ਜਿੱਥੇ ਜਿੱਥੇ ਵੀ ਸਰਕਾਰੀ ਜ਼ਮੀਨਾਂ ਪਈਆਂ ਨੇ, ਉਹਨਾਂ ਨੂੰ ਵੇਚ ਕੇ ਮਾਲੀਆ ਇਕੱਠਾ ਕੀਤਾ ਜਾ ਰਿਹਾ ਹੈ, ਤਾਂ ਕਿ ਇਹ ਆਖਰੀ ਵਰ੍ਹੇ ਦੇ ਵਿੱਚ ਉਹ ਪੈਸਾ ਖਰਚਿਆ ਜਾ ਸਕੇ, ਕੁਝ ਵਿਕਾਸ ਕੀਤਾ ਜਾ ਸਕੇ, ਤਾਂ ਕਿ ਸਰਕਾਰ ਉਹਨਾਂ ਕੰਮਾਂ ਦੇ ਆਸਰੇ ਵੋਟਾਂ ਮੰਗ ਸਕੇ, ਅਗਲੀਆਂ ਚੋਣਾਂ ਜਿੱਤਣ ਦੀ ਤਿਆਰੀ ਕਰ ਸਕੇ। ਉਸ ਕੰਮ ਦੇ ਲਈ ਪੈਸੇ ਜਟਾਉਣ ਦੇ ਲਈ ਜਾਇਦਾਦਾਂ ਦੀ ਨਿਲਾਮੀ ਕੀਤੀ ਜਾ ਰਹੀ ਹੈ। ਲੋਕਾਂ ਦੇ ਵਿਰੋਧ ਨੂੰ ਸ਼ਾਂਤ ਕਰਨ ਦੇ ਲਈ, ਤਾਂ ਕਿ 2027 ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਨੇ, ਉਹਦੇ ਵਿੱਚ ਆਮ ਆਦਮੀ ਪਾਰਟੀ ਚੰਗਾ ਪ੍ਰਦਰਸ਼ਨ ਕਰ ਸਕੇ, ਸਰਕਾਰ ਇਸੇ ਸਕੀਮ ਦੇ ਤਹਿਤ ਹੀ ਇਹ ਆਟਾ ਦਾਲ ਦੀ ਜਿਹੜੀ ਸਕੀਮ ਹੈ, ਉਸ ਨੂੰ ਦੁਬਾਰਾ ਨਵੇਂ ਸਿਰੇ ਤੋਂ ਲਾਂਚ ਕਰਨ ਦੀ ਤਿਆਰੀ ਕਰ ਰਹੀ ਹੈ। ਅਪ੍ਰੈਲ 2026 ਤੋਂ ਹੀ ਇਹ ਸਕੀਮ ਚਾਲੂ ਕਰ ਦਿੱਤੀ ਜਾਵੇਗੀ। ਹਰ ਤਿਮਾਹੀ ਦੇ ਵਿੱਚ, ਹਰ 4 ਮਹੀਨਿਆਂ ਦੇ ਵਿੱਚ ਇੱਕ ਵਾਰ ਇਹ ਵਸਤੂਆਂ ਜਿਹੜੀਆਂ ਨੇ, ਉਹ ਲੋਕਾਂ ਨੂੰ ਵੰਡੀਆਂ ਜਾਣਗੀਆਂ, ਮੁਫਤ ਦੇ ਵਿੱਚ ਦਿੱਤੀਆਂ ਜਾਣਗੀਆਂ। ਅਗਲੇ ਸਾਲ ਅਪ੍ਰੈਲ ਦੇ ਵਿੱਚ ਇਹ ਪਹਿਲੀ ਕਿਸ਼ਤ ਜਾਰੀ ਕੀਤੀ ਜਾਏਗੀ, ਦੂਜੀ ਕਿਸ਼ਤ ਜੂਨ ਦੇ ਮਹੀਨੇ ਵਿੱਚ ਜਾਰੀ ਹੋਏਗੀ, ਇਸੇ ਤਰੀਕੇ ਨਾਲ ਤੀਜੀ ਕਿਸ਼ਤ ਅਕਤੂਬਰ ਦੇ ਮਹੀਨੇ ਵਿੱਚ ਜਾਰੀ ਹੋਏਗੀ ਤੇ ਮਾਡਲ ਕੋਡ ਆਫ ਕੰਡਕਟ ਲਾਗੂ ਹੋਣ ਤੋਂ ਪਹਿਲਾਂ ਦਸੰਬਰ ਦੇ ਵਿੱਚ ਹੀ ਚੌਥੀ ਕਿਸ਼ਤ ਲੋਕਾਂ ਨੂੰ ਇਸ ਮੁਫਤ ਯੋਜਨਾ ਦੇ ਤਹਿਤ, ਆਟਾ ਦਾਲ ਸਕੀਮ ਦੇ ਤਹਿਤ ਦੇ ਦਿੱਤੀ ਜਾਵੇਗੀ। 5 ਕਿਲੋ ਕਣਕ ਤਾਂ ਜਿਹੜੀ ਹਰ ਪਰਿਵਾਰ ਦੇ ਮੈਂਬਰ ਨੂੰ ਪਹਿਲਾਂ ਮਿਲਦੀ ਹੈ, ਲੇਕਿਨ ਨਾਲ ਹੀ ਸਰਕਾਰ, ਪੰਜਾਬ ਸਰਕਾਰ ਜਿਹੜੀ ਹੈ, ਉਹ ਇੱਕ ਪੈਕੇਟ ਦੇਵੇਗੀ, ਜਿਸ ਦੇ ਵਿੱਚ 2 ਕਿਲੋ ਦਾਲ, 2 ਕਿਲੋ ਚੀਨੀ, 1 ਕਿਲੋ ਚਾਹ ਪੱਤੀ, 1 ਲੀਟਰ ਸਰ੍ਹੋਂ ਦਾ ਤੇਲ ਤੇ 200 ਗ੍ਰਾਮ ਹਲਦੀ, ਇਹ ਸਾਰੀਆਂ ਚੀਜ਼ਾਂ ਦਾ ਇੱਕ ਪੈਕੇਟ ਬਣਾ ਕੇ ਇੱਕ ਪਰਿਵਾਰ ਨੂੰ ਦਿੱਤਾ ਜਾਏਗਾ। ਪੰਜਾਬ ਦੇ ਵਿੱਚ ਕੁੱਲ 65 ਲੱਖ ਪਰਿਵਾਰ ਨੇ, ਜਿਹੜੀ ਗਿਣਤੀ ਪਰਿਵਾਰਾਂ ਦੀ ਹੈ, 65 ਲੱਖ ਪਰਿਵਾਰਾਂ ਦੀ ਹੈ। ਉਹਨਾਂ 65 ਲੱਖ ਪਰਿਵਾਰਾਂ ਦੇ ਵਿੱਚੋਂ 40 ਲੱਖ ਪਰਿਵਾਰ ਇਸ ਆਟਾ ਦਾਲ ਸਕੀਮ ਦੇ ਜਾਂ ਮੁਫਤ ਜਿਹੜਾ ਅਨਾਜ ਮਿਲਦਾ ਹੈ, ਉਸ ਸਕੀਮ ਦੇ ਤਹਿਤ ਕਵਰ ਹੁੰਦੇ ਨੇ। ਤੁਹਾਨੂੰ ਯਾਦ ਹੋਣਾ, ਪਿੱਛੇ ਜਿਹੇ ਇੱਕ ਰੌਲਾ ਪਿਆ ਸੀ, ਕੇਂਦਰ ਸਰਕਾਰ ਵੱਲੋਂ ਉਹਨਾਂ ਪਰਿਵਾਰਾਂ ਦੀ ਸ਼ਨਾਖਤ ਕੀਤੀ ਗਈ ਸੀ ਜਿਨ੍ਹਾਂ ਕੋਲ ਆਮਦਨ ਹੈ, ਉਸ ਸਕੀਮ ਦਾ ਹਿੱਸਾ ਨਹੀਂ ਹੋਣੇ ਚਾਹੀਦੇ। 18 ਲੱਖ ਇਸ ਤਰ੍ਹਾਂ ਦੇ ਪਰਿਵਾਰਾਂ ਦੇ ਨਾਮ ਕੱਟਣ ਦੀ ਗੱਲ ਕੀਤੀ ਗਈ ਸੀ, ਜਿਸ ਦਾ ਪੰਜਾਬ ਸਰਕਾਰ ਵੱਲੋਂ ਵਿਰੋਧ ਕੀਤਾ ਗਿਆ ਸੀ ਕਿ ਅਸੀਂ ਇੱਕ ਵੀ ਪਰਿਵਾਰ ਦਾ ਨਾਮ ਨਹੀਂ ਕੱਟਣ ਦੇਵਾਂਗੇ। 40 ਲੱਖ ਪਰਿਵਾਰ ਜਿਹੜੇ ਨੇ, ਉਹ ਆਟਾ ਦਾਲ ਸਕੀਮ ਦਾ ਜਾਂ ਮੁਫਤ ਅਨਾਜ ਦਾ ਫਾਇਦਾ ਪੰਜਾਬ ਦੇ ਵਿੱਚ ਲੈ ਰਹੇ ਨੇ। ਹੁਣ ਇਹ ਜਿਹੜੀ ਸਕੀਮ ਹੈ ਮੁਫਤ ਅਨਾਜ ਦੀ, ਉਹ NFSA, ਜਿਹੜਾ ਨੈਸ਼ਨਲ ਫੂਡ ਸੇਫਟੀ ਐਕਟ ਹੈ, ਉਸ ਦੇ ਤਹਿਤ ਇਹ ਸਕੀਮ ਆਉਂਦੀ ਹੈ। ਕੇਂਦਰ ਤੋਂ ਮੁਫਤ ਅਨਾਜ ਮਿਲਦਾ ਹੈ, ਲੇਕਿਨ ਇਸ ਤੋਂ ਪਹਿਲਾਂ ਜਿਹੜਾ ਸੂਬਾ ਸਰਕਾਰ ਸੀ, ਉਸ ਨੂੰ ਹੀ ਮੁਫਤ ਕਣਕ ਦਾ ਇੰਤਜ਼ਾਮ ਕਰਨਾ ਪੈਂਦਾ ਸੀ ਔਰ ਪੰਜਾਬ ਸਰਕਾਰ ਜਦੋਂ ਇਹ ਇੰਤਜ਼ਾਮ ਖੁਦ ਕਰਦੀ ਸੀ, ਉਦੋਂ ਦਾ 900 ਕਰੋੜ ਰੁਪਏ ਦਾ ਬਕਾਇਆ ਪੰਜਾਬ ਸਰਕਾਰ ਦਾ ਖੜਾ ਹੈ। ਉਹ ਕਣਕ ਦੇ ਹਜੇ ਤੱਕ ਪੈਸੇ ਨਹੀਂ ਦਿੱਤੇ ਗਏ। ਜਿਹੜੀ ਨੋਡਲ ਏਜੰਸੀ ਹੈ, ਜਿਹੜੀ ਕਣਕ ਦੀ ਖਰੀਦ ਕਰਦੀ ਸੀ, ਪਨਸਪ, ਉਹ ਹਰ ਮਹੀਨੇ 5.25 ਕਰੋੜ ਇਸ ਦਾ ਵਿਆਜ ਉਤਾਰ ਰਹੀ ਹੈ। ਇਹ ਸਾਡੇ ਸੂਬੇ ਦੇ ਵਿੱਤੀ ਹਾਲਾਤ ਨੇ, ਲੇਕਿਨ ਉਹਨਾਂ ਵਿੱਤੀ ਹਾਲਾਤਾਂ ਨੂੰ ਠੀਕ ਕਰਨ ਦੀ ਬਜਾਏ ਉਸ ਸਕੀਮ ਨੂੰ ਹੋਰ ਵੱਡਾ ਕਰਕੇ ਉਹਦੇ ਵਿੱਚ ਚੀਨੀ, ਚਾਹ ਪੱਤੀ, ਸਰ੍ਹੋਂ ਦਾ ਤੇਲ, ਇਹ ਸਾਰੀਆਂ ਚੀਜ਼ਾਂ, ਹਲਦੀ ਜੋੜ ਕੇ ਉਸ ਨੂੰ ਹੋਰ ਲੁਭਾਵਾਂ, ਹੋਰ ਦਿਲਕਸ਼ ਬਣਾਉਣ ਵਾਸਤੇ, ਤਾਂ ਕਿ ਲੋਕਾਂ ਨੂੰ ਲੁਭਾਇਆ ਜਾ ਸਕੇ, ਹੋਰ ਵੱਡਾ ਕਰਕੇ ਉਹ ਸਕੀਮ ਦਿੱਤੀ ਜਾ ਰਹੀ ਹੈ। ਪੁਰਾਣੇ ਪੈਸੇ ਹਜੇ ਉਵੇਂ ਹੀ ਖੜੇ ਨੇ, ਉਹਨਾਂ ਦਾ ਵਿਆਜ ਪੰਜਾਬ ਸਰਕਾਰ ਦੇ ਰਹੀ ਹੈ, ਲੇਕਿਨ ਇਸ ਤੋਂ ਕੋਈ ਸਬਕ ਨਹੀਂ ਸਿੱਖਿਆ ਜਾ ਰਿਹਾ, ਬਲਕਿ ਹੋਰ ਜ਼ਿਆਦਾ ਪੈਸੇ ਖਰਚ ਕਰਕੇ, ਹੋਰ ਮੁਫਤ ਚੀਜ਼ਾਂ ਐਡ ਕਰਕੇ, ਉਹਦੇ ਵਿੱਚ ਜੋੜ ਕੇ ਇਹ ਸਕੀਮ ਨੂੰ ਨਵੇਂ ਸਿਰੇ ਤੋਂ ਲਾਂਚ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਵਾਰ-ਵਾਰ ਇਸ ਗੱਲ ਦਾ ਜ਼ਿਕਰ ਹੁੰਦਾ ਹੈ, ਬਹੁਤ ਵਾਰ ਇਹ ਗੱਲ ਦੀ ਚਰਚਾ ਹੋਈ ਹੈ ਕਿ ਮੁਫਤ ਸਕੀਮਾਂ ਨਾਲ ਲੋਕਾਂ ਨੂੰ ਭਰਮਾਇਆ ਜਾਂਦਾ ਹੈ, ਲੋਕਾਂ ਦੀਆਂ ਵੋਟਾਂ ਖਰੀਦਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੋਕਾਂ ਨੂੰ ਮੁਫਤਖੋਰੇ ਬਣਾਇਆ ਜਾ ਰਿਹਾ ਹੈ। ਇਹ ਇਸ ਦੀ ਥਾਂ ਤੇ ਲੋਕਾਂ ਨੂੰ ਰੁਜ਼ਗਾਰ ਦੇਣਾ ਚਾਹੀਦਾ ਹੈ ਤਾਂ ਕਿ ਲੋਕ ਆਪਣੇ ਵਾਸਤੇ ਅਨਾਜ ਆਪ ਖਰੀਦ ਸਕਣ। ਇੰਨੇ ਕਾਬਲ ਬਣਾਓ ਲੋਕਾਂ ਨੂੰ ਕਿ ਉਹ ਮੁਫਤ ਦੀਆਂ ਸਕੀਮਾਂ ਦੇ ਉੱਪਰ ਗੁਜ਼ਾਰਾ ਨਾ ਕਰਨ, ਉਹ ਆਤਮ ਨਿਰਭਰ ਹੋ ਸਕਣ। ਲੇਕਿਨ ਫੇਰ ਵੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਇੱਕ ਅੰਕੜਾ ਦੱਸਿਆ ਹੈ ਕਿ 40 ਲੱਖ ਤੋਂ ਵੱਧ ਪਰਿਵਾਰ ਜਿਹੜੇ ਨੇ, ਉਹ ਇਹਨਾਂ ਮੁਫਤ ਸਕੀਮਾਂ ਦਾ ਲਾਭ ਲੈ ਰਹੇ ਨੇ, ਆਟਾ ਦਾਲ ਦਾ ਮੁਫਤ ਰਾਸ਼ਨ ਦਾ ਲਾਭ ਲੈ ਰਹੇ ਨੇ। ਜਿਸ ਸੂਬੇ ਨੂੰ ਇੱਕ ਬਹੁਤ ਹੀ ਡਿਵੈਲਪਡ ਸੂਬਾ ਕਿਹਾ ਜਾਂਦਾ ਹੈ, ਜਿੱਥੇ ਦੇ ਲੋਕਾਂ ਨੂੰ ਮਿਹਨਤਕਸ਼ ਲੋਕ ਕਿਹਾ ਜਾਂਦਾ ਹੈ, ਅਣਖੀ ਕੌਮ ਕਿਹਾ ਜਾਂਦਾ ਹੈ, ਖੁਦਗਰਜ਼ ਲੋਕ ਨੇ, ਉਹ ਲੋਕ 60% ਤੋਂ ਜ਼ਿਆਦਾ ਪਰਿਵਾਰ ਉਹ ਮੁਫਤ ਆਟਾ ਦਾਲ ਦੇ ਉੱਤੇ ਗਿੱਝੇ ਹੋਏ ਨੇ, ਮੁਫਤ ਆਟਾ ਦਾਲ ਸਕੀਮ ਦਾ ਲਾਭ ਲੈ ਰਹੇ ਨੇ। ਇਹ ਸਾਡੇ ਪੰਜਾਬ ਦੇ ਲੋਕਾਂ ਦੇ ਹਾਲਾਤ ਬਣੇ ਹੋਏ ਨੇ ਕਿ ਅਸੀਂ ਸੱਜਦੇ ਪੁੱਜਦੇ ਹੋਣ ਦੇ ਬਾਵਜੂਦ ਵੀ ਇਹਨਾਂ ਮੁਫਤ ਸਕੀਮਾਂ ਦਾ ਲਾਭ ਲੈ ਰਹੇ। ਇਹ ਨਹੀਂ ਕਿ ਇਹ ਇਕੱਲੀ ਆਮ ਆਦਮੀ ਪਾਰਟੀ ਕਰ ਰਹੀ ਹੈ, ਲਗਭਗ ਹਰ ਪਾਰਟੀ ਹਰ ਸੂਬੇ ਦੇ ਵਿੱਚ ਇਸੇ ਤਰੀਕੇ ਨਾਲ ਵੋਟਾਂ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਹਰ ਸੂਬੇ ਦੇ ਵਿੱਚ ਹੀ ਔਰਤਾਂ ਦੇ ਲਈ ਹਰ ਮਹੀਨੇ ਪੈਸਿਆਂ ਦਾ ਐਲਾਨ ਕੀਤੇ ਜਾਂਦੇ ਨੇ, ਉੱਥੇ ਵੀ ਇਸੇ ਤਰੀਕੇ ਨਾਲ ਰਾਸ਼ਨ ਮੁਫਤ ਵੰਡਿਆ ਜਾਂਦਾ ਹੈ। ਹਰ ਤਰੀਕੇ ਦਾ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹੁਣੇ ਬਿਹਾਰ ਦੇ ਵਿੱਚ ਵੀ ਤੁਸੀਂ ਸੁਣਿਆ ਹੋਵੇਗਾ ਕਿ ਵੋਟਾਂ ਦਾ ਐਲਾਨ ਹੋਣ ਤੋਂ ਪਹਿਲਾਂ ਹੀ ਹਰ ਔਰਤ ਦੇ ਖਾਤੇ ਦੇ ਵਿੱਚ 10-10 ਹਜ਼ਾਰ ਰੁਪਏ ਪਾਏ ਗਏ, ਇਹ ਕਹਿ ਕੇ ਕਿ ਉਹਨਾਂ ਨੂੰ ਰੋਜ਼ਗਾਰ ਦੇਣ ਦੇ ਲਈ, ਉਹਨਾਂ ਨੂੰ ਪੈਰਾਂ ਭਾਰ ਕਰਨ ਦੇ ਲਈ ਇਹ ਪੈਸੇ ਦਿੱਤੇ ਗਏ ਨੇ। ਲੇਕਿਨ ਕੋਈ ਉਸ ਦੇ ਉੱਤੇ ਸਵਾਲ ਨਹੀਂ ਖੜਾ ਕਰ ਰਿਹਾ, ਨਾ ਹੀ ਹੋਰ ਪੋਲੀਟੀਕਲ ਪਾਰਟੀਆਂ ਸਵਾਲ ਖੜਾ ਕਰ ਰਹੀਆਂ ਨੇ, ਨਾ ਹੀ ਦੇਸ਼ ਦੀਆਂ ਅਦਾਲਤਾਂ, ਸੁਪਰੀਮ ਕੋਰਟ ਇਸ ਦੇ ਉੱਪਰ ਕੋਈ ਸਵਾਲ ਖੜਾ ਕਰ ਰਹੀ ਹੈ, ਨਾ ਹੀ ਇਲੈਕਸ਼ਨ ਕਮਿਸ਼ਨ ਇਸ ਦੇ ਉੱਪਰ ਕੋਈ ਕਿੰਤੂ ਪਰੰਤੂ ਕਰ ਰਿਹਾ ਹੈ। ਇਹ ਸਿੱਧੀ ਰਿਸ਼ਵਤ ਦਿੱਤੀ ਜਾ ਰਹੀ ਹੈ ਲੋਕਾਂ ਨੂੰ, ਪੈਸੇ ਉਹਨਾਂ ਦੇ ਖਾਤਿਆਂ ਦੇ ਵਿੱਚ ਪਾ ਕੇ ਉਹਨਾਂ ਦੀਆਂ ਵੋਟਾਂ ਖਰੀਦੀਆਂ ਜਾ ਰਹੀਆਂ ਨੇ, ਪਰ ਉਸ ਦੇ ਉੱਤੇ ਕੋਈ ਚਰਚਾ ਨਹੀਂ ਹੋ ਰਹੀ, ਉਸ ਦੇ ਉੱਪਰ ਕੋਈ ਕਿੰਤੂ ਪਰੰਤੂ ਨਹੀਂ ਹੋ ਰਿਹਾ, ਉਸ ਦੇ ਉੱਪਰ ਕੋਈ ਸਵਾਲ ਨਹੀਂ ਖੜੇ ਕੀਤੇ ਜਾ ਰਹੇ। ਪੰਜਾਬ ਦੇ ਵਿੱਚ ਵੀ ਇਹ ਚੱਲਣ ਕੋਈ ਨਵਾਂ ਚੱਲਣ ਨਹੀਂ ਹੈ। ਇਹ ਨਹੀਂ ਕਹਿ ਸਕਦੇ ਕਿ ਆਮ ਆਦਮੀ ਪਾਰਟੀ ਨੇ ਇਹ ਸ਼ੁਰੂ ਕੀਤਾ ਹੈ। ਇਸ ਤੋਂ ਪਿਛਲੀਆਂ ਚੋਣਾਂ ਤੁਹਾਨੂੰ ਯਾਦ ਹੋਣ, ਜਿਹੜੀਆਂ 2017 ਦੀਆਂ ਚੋਣਾਂ ਹੋਈਆਂ ਸੀ, ਉਸ ਦੇ ਵਿੱਚ ਵੀ ਕਾਂਗਰਸ ਪਾਰਟੀ ਵੱਲੋਂ, ਕੈਪਟਨ ਅਮਰਿੰਦਰ ਸਿੰਘ ਵੱਲੋਂ ਹਰ ਤਰੀਕੇ ਦੇ ਐਲਾਨ ਕੀਤੇ ਗਏ ਸੀ। ਕਿਸਾਨਾਂ ਦਾ ਸਾਰਾ ਕਰਜ਼ਾ ਮਾਫ ਕਰਨ ਦੇ ਐਲਾਨ ਕੀਤੇ ਗਏ ਸੀ। ਬੜਾ ਸਾਫ਼ ਸਪਸ਼ਟਤਾ ਦੇ ਨਾਲ ਕਿਹਾ ਗਿਆ ਸੀ ਕਿ ਹਰ ਤਰ੍ਹਾਂ ਦਾ ਕਰਜ਼ਾ, ਚਾਹੇ ਉਹ ਆੜ੍ਹਤੀਏ ਦਾ ਕਰਜ਼ਾ ਹੋਵੇ, ਚਾਹੇ ਉਹ ਕੋਆਪਰੇਟਿਵ ਬੈਂਕਾਂ ਦਾ ਕਰਜ਼ਾ ਹੋਵੇ, ਚਾਹੇ ਉਹ ਸਰਕਾਰੀ ਜਾਂ ਪ੍ਰਾਈਵੇਟ ਬੈਂਕਾਂ ਦਾ ਕਰਜ਼ਾ ਹੋਵੇ, ਸਾਰਾ ਕਰਜ਼ਾ ਮਾਫ ਕੀਤਾ ਜਾਏਗਾ। ਉਦੋਂ ਵੀ ਇਸੇ ਤਰੀਕੇ ਨਾਲ ਆਟਾ ਦਾਲ ਸਕੀਮ ਦਾ ਵੀ, ਉਹਦੇ ਵਿੱਚ ਵੀ ਕਈ ਚੀਜ਼ਾਂ, ਘਿਓ, ਚੀਨੀ, ਸਾਰਾ ਕੁਝ ਐਡ ਕਰਨ ਦੀ ਗੱਲ ਕੀਤੀ ਗਈ ਸੀ। ਇਹਨਾਂ ਵਾਅਦਿਆਂ ਕਰਕੇ ਹੀ ਕਾਂਗਰਸ ਦੀ ਸਰਕਾਰ ਬਣੀ ਸੀ, ਲੇਕਿਨ ਸਰਕਾਰ ਬਣਨ ਤੋਂ ਬਾਅਦ ਇਹ ਸਾਰੇ ਵਾਅਦੇ ਭੁਲਾ ਦਿੱਤੇ ਗਏ ਸੀ। ਇੱਕ ਵੀ ਵਾਅਦਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੱਲੋਂ ਪੂਰਾ ਨਹੀਂ ਕੀਤਾ ਗਿਆ ਸੀ ਤੇ ਇਹ ਚਲਨ ਉਸੇ ਤਰੀਕੇ ਨਾਲ ਚੱਲ ਰਿਹਾ ਹੈ। ਅਕਾਲੀ ਭਾਜਪਾ ਸਰਕਾਰ ਵੱਲੋਂ ਇਸ ਆਟਾ ਦਾਲ ਸਕੀਮ ਦੀ ਸ਼ੁਰੂ ਕੀਤੀ ਗਈ, ਉਸ ਨੂੰ ਹਰ ਸਰਕਾਰ ਜੋ ਅਗਲੇ ਚੋਣਾਂ ਆਉਣੀਆਂ ਹੁੰਦੀਆਂ ਨੇ, ਉਸ ਨੂੰ ਵਧਾ ਕੇ, ਉਸ ਨੂੰ ਮੋਡੀਫਾਈ ਕਰਕੇ ਜਾਂ ਹੋਰ ਇਸ ਤਰ੍ਹਾਂ ਦੀਆਂ ਸਕੀਮਾਂ ਅਨਾਉਂਸ ਕਰਕੇ ਲੋਕਾਂ ਤੋਂ ਵੋਟਾਂ ਖਰੀਦਦੀਆਂ ਨੇ। ਲੋਕ ਕਹਿਣ ਜੋ ਮਰਜ਼ੀ, ਲੇਕਿਨ ਇਹਨਾਂ ਚੀਜ਼ਾਂ ਦੇ ਲਾਲਚ ਦੇ ਵਿੱਚ ਉਹ ਵੋਟਾਂ ਪਾਉਂਦੇ ਵੀ ਨੇ ਤੇ ਸਰਕਾਰਾਂ ਬਣਾਉਂਦੇ ਨੇ। ਇਹੀ ਪੰਜਾਬ ਦੀ ਅਸਲੀਅਤ ਹੈ, ਇਹੀ ਦੇਸ਼ ਦੇ ਬਾਕੀ ਸੂਬਿਆਂ ਦੀ ਅਸਲੀਅਤ। ਪੰਜਾਬ ਦੀਆਂ ਚੋਣਾਂ ਦਾ ਦ੍ਰਿਸ਼ ਤਾਂ ਕੁਝ ਇਸ ਤਰ੍ਹਾਂ ਦਾ ਹੋ ਗਿਆ ਹੈ ਕਿ ਸਾਰਿਆਂ ਨੂੰ ਪਤਾ ਹੈ, ਹਜੇ ਪਿਛਲੇ ਮਹੀਨੇ ਹੀ ਹੜ੍ਹਾਂ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਤਰਨਤਾਰਨ, ਜਿੱਥੇ ਹੁਣ ਇੱਕ ਜ਼ਿਮਨੀ ਚੋਣ ਹੋ ਰਹੀ ਹੈ, ਉਹ ਤਰਨਤਾਰਨ ਦਾ ਇਲਾਕਾ ਹੜ੍ਹਾਂ ਨਾਲ ਪ੍ਰਭਾਵਿਤ ਰਿਹਾ ਹੈ। ਹੜ੍ਹਾਂ ਨੇ ਉਸ ਇਲਾਕੇ ਦਾ ਵੀ ਬਹੁਤ ਵੱਡਾ ਨੁਕਸਾਨ ਕੀਤਾ ਸੀ, ਲੇਕਿਨ ਇੱਕ ਮਹੀਨੇ ਦੇ ਅੰਦਰ ਅੰਦਰ ਉੱਥੇ ਚੋਣਾਂ ਹੋ ਰਹੀਆਂ ਨੇ, ਲੇਕਿਨ ਚੋਣਾਂ ਦੇ ਵਿੱਚ ਹੜ੍ਹਾਂ ਦਾ ਨੁਕਸਾਨ ਜੋ ਹੋਇਆ ਹੈ ਉਹ ਮੁੱਦਾ ਹੀ ਨਹੀਂ ਹੈ, ਉਹਦੇ ਬਾਰੇ ਚਰਚਾ ਹੀ ਨਹੀਂ ਕੀਤੀ ਜਾ ਰਹੀ। ਸਰਕਾਰ ਨੇ ਮੁਆਵਜ਼ਾ ਨਹੀਂ ਦਿੱਤਾ ਜਾਂ ਸਰਕਾਰ ਲੋਕਾਂ ਦੀ ਦੇਖਭਾਲ ਕਰਨ ਦੇ ਵਿੱਚ ਨਾਕਾਮ ਰਹੀ ਹੈ, ਇਹ ਵਿਰੋਧੀ ਪਾਰਟੀਆਂ ਵੱਲੋਂ ਮੁੱਖ ਮੁੱਦਾ ਬਣਾਇਆ ਜਾਣਾ ਚਾਹੀਦਾ ਸੀ, ਲੇਕਿਨ ਉਹਨਾਂ ਚੋਣਾਂ ਦੇ ਵਿੱਚ ਇਹ ਮੁੱਦਾ ਹੈ ਹੀ ਨਹੀਂ। ਉੱਥੇ ਮੁੱਦਾ ਖਾਲਿਸਤਾਨ ਬਣਿਆ ਹੋਇਆ ਹੈ, ਉੱਥੇ ਮੁੱਦਾ ਭਿੰਡਰਾਂਵਾਲਾ ਬਣਿਆ ਹੋਇਆ ਹੈ। ਉਸ ਮੁੱਦੇ ਦੇ ਉੱਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ ਔਰ ਉਹ ਮੁੱਦਾ ਇਹ ਨਹੀਂ ਕਿ ਜਿਹੜੀ ਸੱਤਾ ਦੇ ਵਿੱਚ ਪਾਰਟੀ ਹੈ, ਜਿਹੜੀ ਸਰਕਾਰ ਚਲਾ ਰਹੀ ਹੈ, ਉਹਦੇ ਵੱਲੋਂ ਖੜ੍ਹਾ ਕੀਤਾ ਗਿਆ ਹੋਵੇ ਆਪਣੀਆਂ ਨਾਕਾਮੀਆਂ ਨੂੰ ਲੁਕਾਉਣ ਦੇ ਲਈ। ਇਹ ਮੁੱਦਾ ਵਿਰੋਧੀ ਪਾਰਟੀਆਂ ਵੱਲੋਂ ਖੜ੍ਹਾ ਕੀਤਾ ਗਿਆ ਹੈ, ਖਾਸ ਕਰ ਕਾਂਗਰਸ ਪਾਰਟੀ ਵੱਲੋਂ ਖੜ੍ਹਾ ਕੀਤਾ ਗਿਆ ਹੈ, ਜੋ ਕਿ ਲੋਕਾਂ ਦੀ ਸਮਝ ਤੋਂ ਪਰੇ ਹੈ ਕਿ ਕਿਉਂ ਉਹਨਾਂ ਵੱਲੋਂ ਇਹ ਕੀਤਾ ਗਿਆ। ਲੇਕਿਨ ਉਹੀ ਮੁੱਦਾ ਉਸ ਸੀਟ ਦੇ ਉੱਤੇ, ਉਸ ਜ਼ਿਮਨੀ ਚੋਣ ਦੇ ਵਿੱਚ ਸਭ ਤੋਂ ਜ਼ਿਆਦਾ ਭਖ ਰਿਹਾ ਹੈ। ਉੱਥੇ ਉਹਨਾਂ ਚੋਣਾਂ ਦੇ ਵਿੱਚ ਕੋਈ ਨੁਕਸਾਨ ਦੀ ਗੱਲ ਨਹੀਂ ਕਰ ਰਿਹਾ, ਕੋਈ ਸਰਕਾਰ ਦੇ ਫਰਜ਼ ਦੀ ਗੱਲ ਨਹੀਂ ਕਰ ਰਿਹਾ, ਸਰਕਾਰ ਦੀ ਨਲਾਇਕੀ ਕਿੰਨੀ ਹੋਈ ਹੈ ਮੁਆਵਜ਼ਾ ਦੇਣ ਦੇ ਵਿੱਚ, ਉਸ ਦੀ ਜ਼ਿਕਰ ਵੀ ਨਹੀਂ ਕੀਤਾ ਜਾ ਰਿਹਾ। ਨਾ ਹੀ ਇਹ ਜ਼ਿਕਰ ਹੋ ਰਿਹਾ ਹੈ ਕਿ ਕੇਂਦਰ ਸਰਕਾਰ ਵੱਲੋਂ ਜੋ ਐਸਡੀਐਫ ਦਾ ਪੈਸਾ ਸੀ 12,000 ਕਰੋੜ, ਉਹ ਕਿੱਧਰ ਗਿਆ, ਕੌਣ ਖਾ ਗਿਆ, ਉਸ ਦਾ ਵੀ ਜ਼ਿਕਰ ਨਹੀਂ ਹੋ ਰਿਹਾ। ਨਾ ਹੀ 1600 ਕਰੋੜ ਰੁਪਏ ਦੇ ਸਪੈਸ਼ਲ ਪੈਕੇਜ ਦੀ ਗੱਲ ਹੋ ਰਹੀ ਹੈ। ਉਹ ਐਂ ਲੱਗਦਾ ਹੈ ਕਿ ਜਿਵੇਂ ਬਹੁਤ ਸਾਲ ਪਹਿਲਾਂ ਦੀ ਕੋਈ ਗੱਲ ਹੋਵੇ, ਉਸ ਦਾ ਜ਼ਿਕਰ ਤੱਕ ਨਹੀਂ ਹੋ ਰਿਹਾ ਹੈ। ਪੰਜਾਬ ਦੇ ਵਿੱਚ ਜੇ ਅੱਜ ਜ਼ਿਕਰ ਹੋ ਰਿਹਾ ਹੈ, ਉਹ ਇਹ ਹੋ ਰਿਹਾ ਹੈ ਕਿ ਸੀਐਮ ਦੀ ਕੋਈ ਵੀਡੀਓ ਆਈ ਹੈ, ਅਸ਼ਲੀਲ ਵੀਡੀਓ, ਉਹਦੇ ਚਰਚੇ ਹੋ ਰਹੇ ਨੇ, ਜਾਂ ਮੁਸਤਫਾ ਦੇ ਆਪਣੀ ਨੂੰਹ ਨਾਲ ਸੰਬੰਧ ਸੀ, ਇਹਨਾਂ ਚੀਜ਼ਾਂ ਦੇ ਚਰਚੇ ਹੋ ਰਹੇ ਨੇ। ਜੋ ਪੰਜਾਬ ਦੀ ਆਰਥਿਕਤਾ ਹੈ, ਉਸ ਦਾ ਕੋਈ ਚਰਚਾ ਹੀ ਨਹੀਂ ਕਰ ਰਿਹਾ। ਇਸ ਵਾਰ ਝੋਨੇ ਦਾ ਜਿਹੜਾ ਝਾੜ ਹੈ, ਉਹ ਲਗਭਗ 25-30% ਘਟ ਰਿਹਾ ਹੈ। ਹੜ੍ਹਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ।
ਪੰਜਾਬ ਦੇ ਕਿਸਾਨਾਂ ਨੂੰ ਇਸ ਵਾਰ ਪੈਸਾ ਬਹੁਤ ਘੱਟ ਮਿਲੇਗਾ ਕਿਉਂਕਿ ਉਹਨਾਂ ਦੀ ਫਸਲ ਦਾ ਨੁਕਸਾਨ ਹੋਇਆ ਹੈ, ਉਹਨਾਂ ਦਾ ਝਾੜ ਘੱਟ ਹੋਇਆ ਹੈ, ਉਸ ਦਾ ਕੋਈ ਜ਼ਿਕਰ ਤੱਕ ਨਹੀਂ ਕਰ ਰਿਹਾ। ਆਉਣ ਵਾਲੇ ਮਹੀਨਿਆਂ ਦੇ ਵਿੱਚ ਪੰਜਾਬ ਦੀ ਆਰਥਿਕਤਾ ਤੇ ਇਸ ਦਾ ਕੀ ਅਸਰ ਪਏਗਾ, ਉਸ ਦਾ ਵੀ ਕੋਈ ਜ਼ਿਕਰ ਨਹੀਂ ਕਰ ਰਿਹਾ। ਸਿਰਫ ਮਨੋਰੰਜਨ ਦੇ ਲਈ ਇਹਨਾਂ ਸਾਰਿਆਂ ਮੁੱਦਿਆਂ ਦੀ ਚਰਚਾ ਹੁੰਦੀ ਹੈ। ਕੋਈ ਬੁੱਧੀਜੀਵੀ, ਕੋਈ ਪੱਤਰਕਾਰ ਪੰਜਾਬ ਦੀ ਆਰਥਿਕਤਾ ਦੀ ਗੱਲ ਨਹੀਂ ਕਰਦਾ। ਸ਼ਾਇਦ ਇਸੇ ਲਈ ਹੀ ਇਹ ਪਾਰਟੀਆਂ ਇਸੇ ਤਰੀਕੇ ਨਾਲ ਹਰ ਵਾਰ ਕੋਈ ਨਾ ਕੋਈ ਮੁਫਤ ਯੋਜਨਾਵਾਂ ਦਿੰਦੀਆਂ ਰਹਿੰਦੀਆਂ ਨੇ, ਐਲਾਨ ਕਰਦੀਆਂ ਰਹਿੰਦੀਆਂ ਨੇ, ਤਾਂ ਕਿ ਲੋਕਾਂ ਨੂੰ ਭਰਮਾਇਆ ਜਾ ਸਕੇ ਤੇ ਲੋਕਾਂ ਦੀਆਂ ਵੋਟਾਂ ਖਰੀਦੀਆਂ ਜਾ ਸਕਣ। ਸਾਡਾ ਲੋਕਤੰਤਰ ਇਹਨਾਂ ਲੁਭਾਵਣੇ ਐਲਾਨਾਂ ਦਾ ਹੀ ਰਹਿ ਗਿਆ ਹੈ। ਜਿਹੜੀ ਪਾਰਟੀ ਵੱਧ ਤੋਂ ਵੱਧ ਐਲਾਨ ਕਰਦੀ ਹੈ, ਜੋ ਪਾਰਟੀ ਜ਼ਿਆਦਾ ਤੋਂ ਜ਼ਿਆਦਾ ਮੁਫਤ ਯੋਜਨਾਵਾਂ ਲੈ ਕੇ ਆਉਂਦੀ ਹੈ, ਉਸੇ ਪਾਰਟੀ ਨੂੰ ਲੋਕ ਵੋਟਾਂ ਪਾਉਂਦੇ ਨੇ। ਇਹ ਚਲਨ ਹੀ ਸਾਡੇ ਲੋਕਤੰਤਰ ਦੇ ਵਿੱਚ ਚੱਲ ਰਿਹਾ ਹੈ। ਚਾਹੇ ਦੇਸ਼ ਦਾ ਕੋਈ ਵੀ ਸੂਬਾ ਹੋਵੇ, ਹਰ ਸੂਬੇ ਦੇ ਵਿੱਚ ਇਹੀ ਟ੍ਰੈਂਡ ਜ਼ੋਰ ਫੜਦਾ ਜਾ ਰਿਹਾ ਹੈ। ਔਰ ਸ਼ਾਇਦ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਇਸ ਗੱਲ ਦਾ ਅਹਿਸਾਸ ਹੈ ਕਿ 5 ਸਾਲ ਤੁਸੀਂ ਕੰਮ ਕਰੋ ਜਾਂ ਨਾ ਕਰੋ, ਆਖਰ ਦੇ ਵਿੱਚ ਚੋਣਾਂ ਤੋਂ ਪਹਿਲਾਂ ਮੁਫਤ ਯੋਜਨਾਵਾਂ ਦਾ ਐਲਾਨ ਕਰੋ, ਲੋਕਾਂ ਨੂੰ ਭਰਮਾਓ ਤੇ ਉਹਨਾਂ ਦੀਆਂ ਵੋਟਾਂ ਲਓ। ਇਸੇ ਤਰੀਕੇ ਦਾ ਚਲਨ ਹੀ ਪੂਰੇ ਦੇਸ਼ ਦੇ ਵਿੱਚ ਚੱਲ ਰਿਹਾ ਹੈ। ਸੋ ਪੰਜਾਬ ਵੀ ਉਸੇ ਹੀ ਲੜੀ ਦੇ ਵਿੱਚ, ਉਸੇ ਹੀ ਸਕੀਮ ਦੇ ਅੰਤਰਗਤ ਬਾਕੀ ਸੂਬਿਆਂ ਦੇ ਵਾਂਗੂ ਉਸੇ ਚਲਨ ਦਾ ਇੱਕ ਹਿੱਸਾ ਬਣ ਚੁੱਕਿਆ ਹੈ। ਭਾਵੇਂ ਅਸੀਂ ਬਾਰ-ਬਾਰ ਇਹ ਕਹਿੰਦੇ ਹਾਂ ਕਿ ਪੰਜਾਬ ਦੀ ਪੋਲਿਟਿਕਸ ਵੱਖਰੀ ਹੈ, ਪੰਜਾਬ ਦੇ ਲੋਕ ਵੱਖਰੇ ਨੇ, ਪੰਜਾਬ ਦੇ ਲੋਕਾਂ ਦੀ ਸੋਚਣੀ ਵੱਖਰੀ ਹੈ, ਪਰ ਇਹਨਾਂ ਗੱਲਾਂ ਤੋਂ ਨਹੀਂ ਲੱਗਦਾ ਕਿ ਕੁਝ ਵੱਖਰਾ ਹੈ। ਸਾਰੇ ਦੇਸ਼ ਦੇ ਲੋਕ ਜਿਵੇਂ ਮੁਫਤ ਯੋਜਨਾਵਾਂ ਦੇ ਲਾਲਚ ਦੇ ਵਿੱਚ ਆ ਕੇ ਵੋਟਾਂ ਪਾਉਂਦੇ ਨੇ, ਸਾਡੇ ਸੂਬੇ ਦੇ ਲੋਕ ਵੀ ਬਾਕੀ ਸੂਬੇ ਦੇ ਲੋਕਾਂ ਵਾਂਗ ਉਸੇ ਤਰੀਕੇ ਨਾਲ ਮੁਫਤ ਯੋਜਨਾਵਾਂ ਦਾ ਲਾਭ ਲੈਣ ਲਈ ਉਸੇ ਲਾਲਚ ਦੇ ਵਿੱਚ ਵੋਟਾਂ ਪਾਉਂਦੇ ਨੇ ਤੇ ਇਹ ਸਾਰੀਆਂ ਪਾਰਟੀਆਂ ਇਸ ਗੱਲ ਦਾ ਫਾਇਦਾ ਵੀ ਉਸੇ ਤਰੀਕੇ ਨਾਲ ਚੱਕ ਰਹੀਆਂ ਨੇ ਜਿੰਨਾ ਬਾਕੀ ਸੂਬਿਆਂ ਦੇ ਵਿੱਚ ਚੱਕਿਆ ਜਾਂਦਾ। ਸੋ ਉਮੀਦ ਕਰਦੇ ਹਾਂ ਪੰਜਾਬ ਦੇ ਲੋਕ ਕੁਝ ਸੋਚਣਗੇ, ਕੁਝ ਸੂਬੇ ਦੀ ਆਰਥਿਕਤਾ ਬਾਰੇ ਵਿਚਾਰ ਕਰਨਗੇ, ਲੋਕਾਂ ਦੀ ਜ਼ਿੰਦਗੀ ਕਿਵੇਂ ਵਧੀਆ ਕੀਤੀ ਜਾ ਸਕੇ, ਪੰਜਾਬ ਦੀ ਆਰਥਿਕਤਾ ਨੂੰ ਕਿਵੇਂ ਮੁੜ ਲੀਹਾਂ ਤੇ ਲੈ ਕੇ ਆਂਦਾ ਜਾ ਸਕੇ, ਇਹਦੇ ਬਾਰੇ ਸੋਚ ਵਿਚਾਰ ਕਰਕੇ ਹੀ ਆਪਣਾ ਫੈਸਲਾ ਲੈਣਗੀਆਂ। 2027 ਦੇ ਵਿੱਚ ਇਹ ਦੇਖਣਾ ਪਵੇਗਾ ਕਿ ਲੋਕ ਕਿਸ ਤਰੀਕੇ ਨਾਲ ਵੋਟਾਂ ਪਾਉਂਦੇ ਨੇ, ਕੀ ਸੋਚ ਕੇ ਵੋਟਾਂ ਪਾਉਂਦੇ ਨੇ। ਔਰ ਇਹ ਉਮੀਦ ਕਰਦੇ ਹੋਏ ਕਿ ਲੋਕ ਅਸਲੀ ਮੁੱਦਿਆਂ ਦੇ ਉੱਤੇ ਆ ਕੇ ਹੀ ਆਪਣਾ ਫੈਸਲਾ ਸੁਣਨਗੇ, ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।